ਰੈਡੀ। ਨਾਨੀ ਬਿਮਾਰ ਰਹਿਣ ਲੱਗ ਪਈ ਸੀ। ਡਾਕਟਰ ਨੇ ਸੁਝਾਅ ਦਿੱਤਾ ਕਿ ਉਸ ਨੂੰ ਆਰਾਮ ਦੀ ਜ਼ਰੂਰਤ ਹੈ। ਬਹੁਤਾ ਬੋਲਿਆ ਚਾਲਿਆ ਨਾ ਕਰੇ। 7-8 ਸਾਲ ਦੀ ਜਪੂ ਹੁਣ ਕੀ ਕਰਦੀ? ਉਹ ਰਾਤ ਨੂੰ ਨਾਨੂ ਦੇ ਦੁਆਲੇ ਹੋ ਜਾਂਦੀ। ਕਹਾਣੀ ਸੁਣੇ ਬਗੈਰ ਉਸ ਨੂੰ ਨੀਂਦ ਹੀ ਨਹੀਂ ਸੀ ਆਉਂਦੀ। ਨਾਨੀ ਤਾਂ ਫਿਰ ਨਾਨੀ ਹੀ ਸੀ। ਕਹਾਣੀ ਕੀ ਸੁਣਾਉਂਦੀ? ਨਕਸ਼ਾ ਬੰਨ੍ਹ ਕੇ ਰੱਖ ਦਿੰਦੀ। ਸਕੂਲ ਅਧਿਆਪਕਾ ਜੋ ਰਹਿ ਚੁੱਕੀ ਸੀ। ਉਹ ਸਾਹਿਤ ਵਿੱਚ ਵੀ ਸਕਾਰਾਤਮਕ ਰੁਚੀ ਰੱਖਦੀ ਸੀ। ਕੁਝ ਨਾ ਕੁਝ ਪੜ੍ਹਦੀ ਵਾਚਦੀ ਹੀ ਰਹਿੰਦੀ। ਬਾਲ ਮਨੋਵਿਗਿਆਨ ਤੋਂ ਉਹ ਪੂਰੀ ਤਰ੍ਹਾਂ ਵਾਕਿਫ਼ ਸੀ। ਪਹਿਲਾਂ ਤਾਂ ਜਪੂ ਇੱਕ ਅੱਧੀ ਕਹਾਣੀ ਸੁਣ ਕੇ ਹੀ ਸੰਤੁਸ਼ਟ ਹੋ ਜਾਂਦੀ ਸੀ। ਫਿਰ ਉਸ ਦਾ ਲਾਲਚ ਵਧਦਾ ਚਲਾ ਗਿਆ। ਉਹ ਦੋ-ਦੋ ਤੋਂ ਤਿੰਨ-ਤਿੰਨ ਉੱਤੇ ਜਾ ਪਹੁੰਚੀ। ਨਾਨੀ ਥੱਕ ਜਾਂਦੀ। ਪਰ ਜਪੂ ਨੇ ਤਾਂ ਅੱਕਣਾ ਜਾਂ ਥੱਕਣਾ ਸਿੱਖਿਆ ਹੀ ਨਹੀਂ ਸੀ। ਕੁਝ ਕਹਾਣੀਆਂ ਵਾਰ-ਵਾਰ ਦੁਹਰਾਈਆਂ ਜਾਣ ਕਾਰਨ ਉਸ ਨੂੰ ਮੂੰਹ ਜ਼ਬਾਨੀ ਯਾਦ ਹੋ ਗਈਆਂ ਸਨ। ਉਹ ਨਾਨੀ ਨੂੰ ਸੁਝਾਅ ਵੀ ਦੇ ਦਿੰਦੀ ਕਿ ਅੱਜ ਉਹ ਉਸ ਨੂੰ ਫਲਾਨੀ ਕਹਾਣੀ ਸੁਣਾਉਣ। ਜਪੂ ਦਾ ਨਾਨਾ ਸੀ ਤਾਂ ਪੜ੍ਹਿਆ ਲਿਖਿਆ, ਪਰ ਕਿੱਤੇ ਵਜੋਂ ਦੁਕਾਨਦਾਰ ਸੀ। ਉਹ ਰਾਤ ਨੂੰ ਦੇਰ ਨਾਲ ਘਰ ਆਉਂਦਾ। ਪਰ ਦੋਹਤੀ ਨੇ ਨਾਨਕੀਂ ਆ ਕੇ ਰੈਡੀ ਲੱਡੂ ਪੇੜੇ ਖਾ ਕੇ ਸਰੀਰਕ ਤੌਰ ਉੱਤੇ ਮੋਟੇ ਹੋ ਕੇ ਨਹੀਂ ਸੀ ਜਾਣਾ, ਉਹ ਤਾਂ ਕਹਾਣੀਆਂ ਨਾਲ ਆਪਣਾ ਸਿਰ ਭਰ ਕੇ ਜਾਣਾ ਚਾਹੁੰਦੀ ਸੀ। ਇਸ ਵਿੱਚ ਕੁਝ ਮਾੜਾ ਵੀ ਤਾਂ ਨਹੀਂ ਸੀ। ਨਾਨੂ ਗੁਰਦੁਆਰਾ ਸਾਹਿਬ ਵਿਖੇ ਜਾਂ ਫਿਰ ਸੁਣੀਆਂ-ਸੁਣਾਈਆਂ ਗੁਰੂਆਂ, ਭਗਤਾਂ, ਸ਼ਹੀਦਾਂ ਦੀਆਂ ਸਾਖੀਆਂ ਤਾਂ ਜਾਣਦਾ ਸੀ, ਪਰ ਪਰੀਆਂ ਦੇ ਦੇਸ਼ਾਂ, ਪਹਾੜਾਂ, ਗੁਫ਼ਾਵਾਂ, ਕੁੰਦਰਾਂ, ਸਮੁੰਦਰਾਂ, ਭੂਤਾਂ-ਪ੍ਰੇਤਾਂ ਦੀਆਂ ਕਹਾਣੀਆਂ, ਜਿਨ੍ਹਾਂ ਨੂੰ ਕਲਪਨਾ ਦੀ ਪਾਣ ਚੜ੍ਹੀ ਹੋਵੇ, ਉਤਸੁਕਤਾ ਭਰਪੂਰ, ਹੈਰਾਨੀਜਨਕ ਵੀ ਹੋਣ, ਅਜਿਹੀਆਂ ਕਥਾਵਾਂ ਤੋਂ ਉਹ ਨਾਵਾਕਿਫ਼ ਸੀ। ਆਖ਼ਰ ਇੱਕ ਦਿਨ ਜੱਪੂ ਨੇ ਹੀ ਹੱਲਾਸ਼ੇਰੀ ਦਿੰਦਿਆਂ ਕਹਿ ਦਿੱਤਾ, "ਨਾਨੂ, ਤੁਸੀਂ ਕਹਾਣੀ ਸ਼ੁਰੂ ਤਾਂ ਕਰੋ, ਅੱਗੇ ਤੋਂ ਅੱਗੇ ਮੈਂ ਦੱਸਦੀ ਚਲੀ ਜਾਵਾਂਗੀ।" ਇੱਕ ਸੀ ਰਾਜਾ, ਇੱਕ ਸੀ ਰਾਣੀ। ਜੱਪੂ ਦੇ ਨਾਨੇ ਨੇ ਕਹਾਣੀ ਸ਼ੁਰੂ ਕਰ ਲਈ ਸੀ। ਪਰ ਜੱਪੂ ਨੇ ਵਿੱਚੋਂ ਹੀ ਟੋਕ ਦਿੱਤਾ, "ਨਹੀਂ ਨਹੀਂ ਨਾਨੂ, ਇਉਂ ਨਹੀਂ।" ਜੱਪੂ ਦਾਨਿਆਂ ਵਾਂਗ ਹੱਸਣ ਲੱਗੀ ਸੀ। "ਇਹ ਤਾਂ ਦੋਨੋਂ ਮਰ ਗਏ, ਖ਼ਤਮ ਕਹਾਣੀ ਵਾਲੀ ਗੱਲ ਹੋ ਗਈ।" ਸਿਆਣਿਆਂ ਦੀ ਤਰ੍ਹਾਂ ਸਮਝਾਉਂਦਿਆਂ ਉਸ ਨੇ ਕਿਹਾ, "ਤੁਸੀਂ ਕਹੋ, ਇੱਕ ਸੀ ਰਾਜਾ। ਉਸ ਦੀ ਇੱਕੋ ਇੱਕ ਰਾਜਕੁਮਾਰੀ ਸੀ। ਉਹ ਬਹੁਤ ਖ਼ੂਬਸੂਰਤ ਸੀ, ਪਰੀਆਂ ਵਰਗੀ। ਉਹ ਤੁਰਦੀ ਤਾਂ ਜ਼ਮੀਨ ਉੱਤੇ, ਪਰ ਲੱਗਦਾ ਇਉਂ ਜਿਵੇਂ ਅਸਮਾਨ ਵਿੱਚ ਉੱਡੀ ਜਾ ਰਹੀ ਹੋਵੇ।" ਨਾਨਾ ਤਾਂ ਬੱਸ ਹੂੰ-ਹੂੰ ਕਰਦਾ ਹੀ ਰਹਿ ਗਿਆ। ਜੱਪੂ ਕਹਾਣੀ ਨੂੰ।